ਰਾਜ, ਆਂਟੀ ਕਿੱਥੇ ਗਈ ਆ?
ਠੀਕ ਆ ਦੀਦੀ।
ਸਤਿ ਸ਼੍ਰੀ ਅਕਾਲ। ਤੇ ਆਂਟੀ ਕਿੱਥੇ ਗਏ ਆ?
ਆਂਟੀ ਥੋੜਾ ਜਿਹਾ ਬਾਜ਼ਾਰ ਗਿਆ ਸੀ, ਆ ਜਾਂਦੇ, ਆਉਣੀ ਵਾਲੇ ਆ, ਬਹਿ ਜਾਓ।
ਉਹ ਨਾ 5 ਨੰਬਰ 'ਚ ਸੁਖਮਨੀ ਸਾਹਿਬ ਦਾ ਪਾਠ ਆਇਆ, ਮਿੰਦੋ ਦੇ ਘਰ ਆ, ਤੇ ਮੈਂ ਆਂਟੀ ਨੂੰ ਦੱਸ ਆਵਾਂ ਤੁਹਾਡਾ ਲੋਕ ਲੱਗਾ ਸੀ।
ਕਿਉਂ ਮਿੰਦੋ?
ਤੈਨੂੰ ਨਹੀਂ ਪਤਾ, ਸੱਸ ਤੇਰੀ ਨੂੰ ਪਤਾ ਵਾ।
ਚੱਲ ਬਹਿ ਜਾਓ, ਆਉਣੀ ਵਾਲੇ ਮੰਮੀ, ਦੱਸ ਦਿਓ ਫਿਰ।
ਪੁੱਛਦੀ ਆ ਨਾ, ਸੀਰਤ ਕਹਿੰਦੀ ਉਹਨਾਂ ਦੀ ਮੰਮਾ ਤੇ ਬੜਾ ਹੀ ਪਿਆਰ ਕਰਦੀ ਉਹਨਾਂ ਨੂੰ। ਪੁੱਛਦੀ ਆ, ਆਂਟੀ ਨਹੀਂ ਘਰ ਹੈਗੀ, ਚਾਰ ਗੱਲਾਂ ਪੁੱਛ ਕੇ ਜਾਨੀ ਆਂ। ਇਹਨੂੰ ਪੰਪ ਦੇਣੀ ਥੋੜਾ ਜਿਹਾ ਇਹਨੂੰ।
ਆ ਲਓ ਦੀਦੀ, ਪਾਣੀ ਪੀ ਲਓ।
ਪਿਆਸ ਹੀ ਬੜੀ ਲੱਗੀ ਸੀ।
ਹੋਰ ਲਿਆਵਾਂ?
ਨਹੀਂ, ਬਸ ਬੜਾ ਠੀਕ। ਨਿਆਣੇ ਕਿੱਥੇ ਗਏ?
ਬੱਚੇ ਤੇ ਬਾਹਰ ਖੇਡਣ ਗਏ ਆ।
ਕੁੜੀ ਨੂੰ ਵੀ ਖੇਡਣ ਘਲਾਇਆ ਈ?
ਆ ਦੀਦੀ, ਬੱਚਿਆਂ ਬਾਹਰ ਹੀ ਖੇਡਣਾ ਆ।
ਲੈ, ਉਹ ਆਪ ਤੇ ਝਾੜੂ ਮਾਰਨ ਤੇ ਕੁੜੀ ਨੂੰ ਡਾਇਆ ਕਰ ਹਾਂ ਕੰਮ ਕਰਨ।
ਨਹੀਂ ਦੀਦੀ, ਬੱਚਿਆਂ ਤੋਂ ਥੋੜੀ ਕੰਮ ਕਰਾਉਣਾ, ਕੁੜੀ ਤੇ ਮਾਸਾ ਜਿੰਨੀ ਮੇਰੀ ਤੇ ਨਿਆਣੀ ਅਜੇ ਹੈਗੀ ਆ।
ਮੇਰੀ ਸੀਰਤ ਸਾਰਾ ਕੰਮ ਕਰਦੀ ਹੈ, ਝਾੜੂ ਵੀ ਮਾਰਦੀ, ਪੋਚਾ ਵੀ ਮਾਰਦੀ ਹੈ।
ਦੀਦੀ ਉਹ ਵੱਡੀ ਆ ਨਾ ਫਿਰ, ਤੁਹਾਡੀ ਕੁੜੀ ਤੇ ਵੱਡੀ ਆ ਨਾ।
ਲੈ, ਇਹਦੀ ਮਾਂ ਤੇ ਪੋਚੇ ਵੀ ਮਰਵਾਉਂਦੀ ਤੇ ਝਾੜੂ ਵੀ ਮਰਵਾਉਂਦੀ ਸੀ ਇਹਦੇ ਕੋਲ।
ਦੀਦੀ ਮੈਂ ਭਲਾ ਇਹਨਾਂ ਤੋਂ ਕਿਉਂ ਕੰਮ ਕਰਾਵਾਂ? ਅੱਗੇ ਤੇ ਵਿਚਾਰਿਆਂ ਦੀ ਕਿਸਮਤ ਮਾੜੀ ਹੋਈ, ਰੱਬ ਨੇ ਇਹਨਾਂ ਤੋਂ ਇਹਨਾਂ ਦੀ ਮਾਂ ਖੋਹ ਲਈ ਆ, ਤੇ ਮੈਂ ਇਹਨਾਂ ਤੇ ਹੋਰ ਕੰਮ ਕਰਾ ਕਰਾ ਕੇ ਤੇ ਹੋਰ ਜ਼ੁਲਮ ਕਰਾਂ ਇਹਨਾਂ ਤੇ? ਮੈਂ ਨਹੀਂ ਇਹ ਕੰਮ ਕਰ ਸਕਦੀ।
ਲੈ ਮਨਪ੍ਰੀਤ ਆਈ ਆ।
ਆ ਮੰਮੀ ਆ ਗਏ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ। ਕੀ ਹਾਲ, ਕਦੋਂ ਦੀ ਆਈ ਆ?
ਕੀ ਹਾਲ ਜੇ? ਹੁਣੇ ਆਈ, ਬਹਿ ਜਾਓ। ਆਂਟੀ, ਤੁਹਾਡੇ ਵੱਲ ਆਈ ਸੀ ਮੈਂ।
ਅੱਛਾ, ਆਏ ਤੇ ਠੀਕ ਹੈ, ਤੇ ਬਹਿ ਜਾ, ਤੂੰ ਤਾਂ ਖਲੋ ਗਈ ਮੈਨੂੰ ਵੇਖ ਕੇ।
ਨਹੀਂ ਨਹੀਂ, ਮੈਂ ਕਿਹਾ ਸੁਣਾ ਦੇ ਦਾਂ ਆਂਟੀ ਨੂੰ, 5 ਨੰਬਰ 'ਚ ਪਾਠ ਆ ਸੁਖਮਨੀ ਸਾਹਿਬ ਦਾ, ਤੇ ਮੈਂ ਕਿਹਾ ਆਂਟੀ ਨੂੰ ਸੁਣਾ ਦੇ ਦਾਂ, ਜਾਣਾ ਸੀ ਉਧਰ ਆਪਾਂ।
5 ਨੰਬਰ 'ਚ ਪਾਠ ਤਾਂ ਹੈਗਾ, ਕਿਹਦੇ ਘਰ ਆ?
ਉਹ ਮਿੰਦੋ ਦੇ ਘਰ ਆ ਪਾਠ।
ਅੱਛਾ, ਅਸੀਂ ਕੱਲ ਘਰ ਨਹੀਂ ਨਾ, ਸਾਡਾ ਦਰਵਾਜ਼ਾ ਬੰਦ ਸੀ।
ਆਂਦੀ ਕਹਿਣ ਦੀ ਲੋਕ ਲੱਗਾ ਸੀ ਤੇ ਸੁਣਾ ਦੇ ਦੇ। ਮੈਂ ਕਿਹਾ ਕੋਈ ਨਹੀਂ, ਮੈਂ ਸੁਣਾ ਦੇ ਦਿੰਨੀ ਆ।
ਅੱਛਾ ਅੱਛਾ, ਫਿਰ ਉਹ ਸੁਣਾ ਉੱਧਰ ਤੁਹਾਡੇ ਵੱਲ ਦੇ ਗਈ ਹੋਣੀ ਨਾ।
ਹਾਂਜੀ, ਚੱਲ ਜੇ ਜਾਣਾ ਉਹ ਫਿਰ ਮੈਨੂੰ ਦੱਸ ਦੇ, ਇਹ ਵੀ ਆਏ ਹੋਣੇ, ਫਿਰ ਮੈਂ ਜਾਵਾਂ ਘਰ।
ਅੱਛਾ, ਚੱਲ ਠੀਕ ਹੈ ਫਿਰ, ਜਾਂਦੀ ਹੋ ਜਾਣਾ ਤਿਆਰ, ਫਿਰ ਤਿਆਰ ਹੋ ਜਾ ਜਲਦੀ।
ਇਕੱਠੇ ਚੱਲ ਜਾਂਗੇ ਆਪਾਂ। ਠੀਕ ਹੈ।
ਹੈਂ, ਤੇਰੇ ਨਾਲ ਗੱਲਾਂ ਕਰਨ ਡਈ ਸੀ ਉਹ?
ਕੁਛ ਨਹੀਂ ਮੰਮੀ, ਗੱਲਾਂ ਕੀ ਕਰਨੀਆਂ ਸੀ, ਮੈਂ ਝਾੜੂ ਲਾਉਣ ਡਈ ਸੀ ਤੇ ਕਹਿੰਦੀ ਸੀ ਕਿ ਬੱਚਿਆਂ ਨੂੰ ਬਾਹਰ ਖੇਡਣ ਨੂੰ ਭੇਜਿਆ ਵਾ, ਕੁੜੀ ਨੂੰ ਕੰਮ ਕਰਾਇਆ ਕਰਾਂ ਕੁੜੀ ਕੋਲੋਂ ਸਾਰਾ।
ਹਾਂ। ਉਹਨੂੰ ਕਿਹਾ ਕਿਉਂ ਤੂੰ ਆਪਣੀ ਕੁੜੀ ਕੋ ਕੰਮ ਕਰਾਉਣੀ, ਅਸੀਂ ਕਰਾਈਏ।
ਮੈਂ ਕਿਹਾ ਸੀ, ਕਹਿੰਦੀ ਮੈਂ ਤੇ ਆਪਣੀ ਕੋਲੋਂ ਸਾਰਾ ਕੰਮ ਕਰਾਉਣੀ ਆ।
ਐਵੇਂ ਮਾਰਦੀ ਆ ਗੱਲਾਂ, ਮਾਰਦੀ ਉਸ ਤਰ੍ਹਾਂ ਹੀ।
ਭੜਕਾਉਣ ਡਈ ਸੀ ਕਿ ਮੈਨੂੰ ਬੱਚਿਆਂ ਦੇ ਖਿਲਾਫ।
ਆਹੋ ਆਹੋ, ਇਹ ਕਹਿੰਦੀ ਨੀ ਆ ਵੀ ਇਹ ਕੰਮ ਕੁੰਮ ਕਰਾਇਆ ਕਰੇ ਤੇ ਲੋਕੀ ਇਹਨੂੰ ਬਦਨਾਮ ਕਰਨ।
ਮੈਂ ਥੋੜਾ ਮੰਮੀ ਉਹਦੀਆਂ ਗੱਲਾਂ ਚ ਆਉਣ ਵਾਲੀ, ਜੋ ਗਲਤੀਆਂ ਪਹਿਲਾਂ ਹੋ ਗਈਆਂ ਹੁਣ ਥੋੜੀ ਮੈਂ ਉਹ ਕਰਨੀਆਂ ਹੁਣ।
ਤੂੰ ਇਹਦੀ ਗੱਲ 'ਚ ਨਾ ਆਈ, ਇਹ ਬੜੀ ਹੈਗੀ, ਉਹ ਮੈਂ ਕਿਤੇ ਨਾਮ ਨਾ ਘਰ ਹੋਈ, ਇਹਨੇ ਫੇਰ ਆਉਣਾ ਈ ਤੇ ਆਣ ਕੇ ਤੈਨੂੰ ਫੇਰ ਭੜਕਾਉਣਾ ਈ। ਇਹ ਇੱਥੋਂ ਗਈ ਹੈ ਨਾ, ਇਹਨੇ ਹੁਣ ਉਧਰ ਬਿੰਦਰ ਘਰ ਵੜ ਜਾਣਾ ਈ, ਬਿੰਦਰ ਘਰੋਂ ਨਿਕਲਣੀ ਹੋਰ ਕਿਸੇ ਦੇ ਘਰ ਵੜ ਜਾਣਾ ਈ, ਉਧਰ ਉਧਰ ਇਹਨੇ ਤੁਰੀ ਫਿਰਨਾ। ਇਹਨੇ ਕਿਹੜਾ ਘਰ ਬਹਿਣਾ ਜਾ ਕੇ? ਇਹਨੂੰ ਸਾਰੇ ਮਹੱਲੇ ਦਾ ਪਤਾ ਹੀ ਇਹਨੂੰ ਕਿ ਕੀ ਕਿਸੇ ਦੇ ਘਰ ਹੋਣ ਡਿਆ ਤੇ ਕੀ ਨਹੀਂ ਹੋਣ ਡਿਆ। ਕਿਸੇ ਨੂੰ ਨੀ ਮਹੱਲੇ 'ਚ ਪਤਾ ਹੁੰਦਾ, ਉਹਦੇ ਕੋਲ ਸਾਰੀ ਖਬਰ ਲੈ ਲਿਆ ਕਰੋ ਜਾ ਕੇ। ਉਹ ਤਾਂ ਹੈਗੀ ਟੈਲੀਫੋਨ, ਜਿਸ ਤਰ੍ਹਾਂ ਟੈਲੀਫੋਨ ਦੇ ਵਿੱਚ ਖਬਰਾਂ ਦਿੰਦੇ ਨਾ ਮਿੰਟੋ ਮਿੰਟੀ, ਉਹ ਹਿਸਾਬ ਆ ਉਹਦਾ।
ਤੇ ਮੰਮੀ ਮੈਨੂੰ ਹੁਣ ਪਤਾ ਲੱਗ ਗਿਆ, ਮੈਂ ਗਾਂਹ ਤੋਂ ਨਹੀਂ ਹੁਣ ਕੋਈ ਵੀ ਇਹਦੀਆਂ ਗੱਲਾਂ ਚ ਆਉਂਦੀ।
ਹਾਂ, ਆਉਂਦੀ ਆ, ਬਿਠਾਓ, ਸੱਤ ਕੁ ਸੱਤ ਕਰੋ ਗੱਲਾਂ ਗੱਲਾਂ ਇਹਦੇ ਨਾਲ, ਘਰ ਦੀ ਕੋਈ ਗੱਲ ਨਹੀਂ ਕਰਨੀ।
ਠੀਕ ਹੈ ਮੰਮੀ, ਮੈਂ ਨਹੀਂ ਕਰਦੀ ਗੱਲ, ਹੁਣ ਮੈਨੂੰ ਪਤਾ ਲੱਗ ਗਿਆ ਵਾ ਨਾ ਕਿ ਸੂਹ ਲੈਣ ਆਉਂਦੀ ਆ ਆਪਣੇ ਘਰੇ ਆਣ ਕੇ।
ਹਾਂ ਆਹੋ ਠੀਕ। ਹੂੰ, ਇਹ ਸੂਹ ਹੀ ਲੈਣ ਆਉਂਦੀ ਵੀ ਕੀ ਕਰਦੇ ਤੇ ਕੀ ਨਹੀਂ ਹੁੰਦੇ ਕਰਨ ਡਏ ਆ।
ਨਹੀਂ, ਮੈਂ ਨਹੀਂ ਇਹਦੀਆਂ ਗੱਲਾਂ 'ਚ ਆਉਂਦੀ। ਹੁਣ ਪਾਣੀ ਲਿਆਵਾਂ ਤੁਹਾਡੇ ਵਾਸਤੇ?
ਆਹੋ, ਲਿਆ ਦੇ ਪਾਣੀ।
ਲੈ, ਮੰਮੀ ਨੇ ਚੰਗੇ ਵੇਲੇ ਮੈਨੂੰ ਦੱਸਤਾ ਵਾ, ਮੈਂ ਇਹਦੀਆਂ ਗੱਲਾਂ 'ਚ ਨਹੀਂ ਆਈ। ਇਹ ਤੇ ਆਨੇ ਬਹਾਨੇ ਨਾਲ ਸੂਹ ਲੈਣ ਆਈ ਸੀ ਤੇ ਸਾਡੇ ਘਰ 'ਚ ਪਾੜ ਪਾਉਣ ਆਈ ਸੀ। ਮੈਂ ਨਹੀਂ ਇਹਦੀਆਂ ਗੱਲਾਂ 'ਚ ਆਉਣ ਵਾਲੀ ਹੁਣ। ਆ ਲਓ ਮੰਮੀ ਪਾਣੀ। ਝਾੜੂ ਰਹਿ ਗਿਆ ਥੋੜਾ ਜਿਹਾ ਮਾਰਨਾ।
ਆਇਆ ਮੈਂ ਤਾਂ ਚੰਗੇ ਵੇਲੇ ਆ ਗਈ। ਜੇ ਮੈਂ ਉੱਤੇ ਆ ਗਈ ਆ ਤਾਂ ਮੈਨੂੰ ਪਤਾ ਲੱਗ ਗਿਆ ਬੈਠੀ ਆ। ਜੇ ਮੈਂ ਨਾ ਆਉਂਦੀ ਤਾਂ ਪਤਾ ਨਹੀਂ ਕੀ ਕੁਛ ਇਹਨੇ ਭੜਕਾ ਜਾਣਾ ਸੀ ਇਹਨੂੰ।
के पीछे बस, बस में पीछे बस, राम जी का मेला।
ਸਾਹਿਬ, ਹਰਲੀਨ, ਚਲੋ ਹੁਣ ਖੇਡਣਾ ਬੰਦ ਕਰੋ ਤੇ ਆਹ ਖੁਦ ਰੋਟੀ ਖਾਓ। ਤੂੰ ਕਹਿਣ ਡਈ ਸੀ ਨਾ ਅੱਜ ਰੋਟੀ ਨਹੀਂ ਖਾਣੀ, ਚੌਲ ਬਣਾਇਓ। ਚੌਲ ਬਣਾਏ ਮੈਂ ਅੱਜ ਤੇਰੇ ਵਾਸਤੇ।
ਮੰਮਾ ਜੀ।
ਤੂੰ ਖਾ ਲੇਗਾ ਆਪੇ, ਤੈਨੂੰ ਖਵਾਵਾਂ?
ਮੈਨੂੰ ਖਵਾ ਦਿਓ।
ਹਰਲੀਨ, ਤੂੰ ਖਾ ਲੇਂਗੀ, ਤੈਨੂੰ ਖਵਾਵਾਂ?
ਮੈਂ ਖਾ ਲੂੰਗੀ ਮੰਮਾ ਜੀ।
ਹਰਲੀਨ, ਸਕੂਲੇ ਸਾਹਿਬ ਤੰਗ ਤੇ ਨਹੀਂ ਕਰਦਾ ਹੁੰਦਾ ਤੇਰੀ ਕਲਾਸ 'ਚ ਆਣ ਕੇ?
ਨਹੀਂ ਮੰਮਾ ਜੀ। ਬਸ ਮੰਮਾ ਜੀ, ਮੈਂ ਹੋਰ ਨਹੀਂ ਖਾਣਾ।
ਨਹੀਂ ਨਹੀਂ ਪੁੱਤ, ਸਾਰੇ ਖਤਮ ਕਰ। ਖਾਣੇ ਕਿਉਂ ਨਹੀਂ? ਮੈਂ ਖਵਾਵਾਂ ਆਪਣੀ ਧੀ ਨੂੰ?
ਨਹੀਂ ਮੰਮਾ ਜੀ, ਢਿੱਡ ਭਰ ਗਿਆ ਵਾ ਮੇਰਾ।
ਨਹੀਂ ਨਹੀਂ, ਆ ਥੋੜੇ ਜਿਹੇ ਰਹਿ ਗਏ, ਲਿਆ ਮੈਂ ਖਵਾਉਂਦੀ। ਅੱਜ ਤਾਂ ਮੈਂ ਦੁੱਧ ਬਣਾ ਕੇ ਦੇਣਾ ਵਾ। ਕਿਹੜਾ ਦੁੱਧ ਪੀਣਾ ਈ?
ਨਹੀਂ ਮੰਮਾ ਜੀ, ਮੈਂ ਨਹੀਂ ਪੀਣਾ।
ਨਹੀਂ ਪੀਣਾ ਦੁੱਧ? ਬਨਾਨਾ ਸ਼ੇਕ ਬਣਾ ਦਾਂ ਕਿ ਚਾਕਲੇਟ ਵਾਲਾ ਪੀਣਾ ਹੈ?
ਨਹੀਂ ਮੰਮਾ ਜੀ, ਮੇਰਾ ਢਿੱਡ ਭਰ ਗਿਆ, ਮੈਂ ਨਹੀਂ ਪੀਣਾ।
ਚੱਲ ਆ ਚੌਲ ਖਾ ਲਾ, ਫਿਰ ਠਹਿਰ ਕੇ ਦੁੱਧ ਬਣਾ ਦਿੰਦੀ ਹਾਂ।
ਠੀਕ।
ਚੱਲ ਸਾਹਿਬ, ਤੂੰ ਵੀ ਖਤਮ ਕਰ।
ਇਹ ਮੰਮਾ ਦਾ ਕਿੰਨਾ ਖਿਆਲ ਰੱਖਦੇ ਵਾਹਿਗੁਰੂ ਜੀ। ਪਹਿਲੇ ਮੰਮਾ ਤੇ ਤੁਸੀਂ ਲੈ ਗਏ, ਆਹ ਵਾਲੇ ਮੰਮਾ ਨਾਲ ਲੈ ਕੇ ਜਾਇਓ।
ਹਰਲੀਨ ਪੁੱਤ, ਚੌਲ ਨਹੀਂ ਖਾਣ ਡਈ?
ਨਹੀਂ ਮੰਮਾ ਜੀ, ਖਾਣ ਲੱਗੀ।
ਲਿਆ ਮੈਂ ਖਵਾ ਦਾਂ।
ਨਹੀਂ ਮੰਮਾ ਜੀ।
ਕੀ ਹੋਇਆ ਈ? ਕੀ ਹੋਇਆ ਮੇਰੀ ਧੀ ਨੂੰ? ਕਿਹਾ ਕਿਸੇ ਨੇ ਕੁਛ?
ਨਹੀਂ ਮੰਮਾ, ਨਹੀਂ ਮੰਮਾ ਜੀ।
ਮੰਮਾ ਜੀ, ਮੈਨੂੰ ਵੀ ਰੋਟੀ ਪਾ ਕੇ ਦੇ ਦਿਓ।
ਪੁੱਤ, ਰੋਟੀ ਬਣਾਈ ਪਈ ਆ ਰਸੋਈ ਦੇ ਵਿੱਚ, ਪਾ ਕੇ ਖਾ ਲਾ ਤੂੰ। ਮੈਂ ਆ
ਉਹਨਾਂ ਉਹਨਾਂ ਨੂੰ ਤੇ ਪਾ ਕੇ ਦਿੱਤੀ ਜੇ।
ਪੁੱਤ, ਉਹ ਤੇ ਛੋਟੇ ਆ ਤੇ ਤਾਂ ਉਹਨਾਂ ਨੂੰ ਪਾ ਕੇ ਦੇਣੀ, ਤੂੰ ਤੇ ਵੱਡਾ ਹੋ ਗਿਆ ਵਾ। ਨਾਲੇ ਪਾਣੀ ਵੀ ਲਿਆ ਦੇ ਹਰਲੀਨ ਨੂੰ ਤੇ ਸਾਹਿਬ ਨੂੰ ਵੀ ਲਿਆ ਦੇ।
ਠੀਕ।
ਖਾ ਲਈ ਰੋਟੀ?
ਆਂਟੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਬਹਿ ਜਾ।
ਨੂਰ, ਚਲ ਆ ਖੇਡਣ ਚੱਲੀਏ।
ਮੈਂ ਨਹੀਂ ਜਾਣਾ।
ਜਾਣਾ ਕਿਉਂ ਨਹੀਂ ਹੈ ਖੇਡਣ? ਲੈਣ ਆਇਆ ਵਾ ਤੈਨੂੰ ਦੋਸਤ ਤੇਰਾ, ਖੇਡ ਕੇ ਆ ਬਾਹਰ ਘੜੀ। ਜਾਣਾ ਵਾ, ਜਾਣਾ ਕਿਉਂ ਨਹੀਂ ਆ?
ਨੂਰ ਪਾ, ਮੈਨੂੰ ਵੀ ਲੈ ਜਾ।
ਮੈਂ ਨੀ ਤੈਨੂੰ ਲੈ ਕੇ ਜਾਣਾ, ਤੂੰ ਸਾਨੂੰ ਤੰਗ ਕਰਦਾ।
ਲੈ ਕੇ ਕਿਉਂ ਨਹੀਂ ਜਾਣਾ? ਉਹਨੇ ਕਿਹਦੇ ਨਾਲ ਖੇਡਣਾ ਵਾ? ਤੇਰੇ ਨਾਲ ਹੀ ਖੇਡਣਾ ਵਾ, ਛੋਟਾ ਭਰਾ ਤੇਰਾ। ਲੈ ਕੇ ਜਾ ਨਾਲ। ਚੱਲ ਜੀ ਸਾਹਿਬ, ਤੂੰ ਵੀ ਨਾਲ। ਮੈਂ ਰੱਖ ਕੇ ਆਉਂਦੀ ਰਸੋਈ 'ਚ।
ਆਂਟੀ, ਸਤਿ ਸ਼੍ਰੀ ਅਕਾਲ।
ਸੀਰਤ, ਬਹਿ ਜਾ ਪੁੱਤ।
ਨਹੀਂ ਆਂਟੀ ਜੀ, ਮੈਂ ਤੇ ਹਰਲੀਨ ਨੂੰ ਲੈਣ ਆਈ ਹਾਂ।
ਹਰਲੀਨ ਨੂੰ ਲੈਣ ਆਈ ਆ?
ਹਰਲੀਨ, ਆ ਆਪਾਂ ਡੋਲ ਨਾਲ ਖੇਡੀਏ।
ਮੰਮਾ ਜੀ, ਮੈਂ ਖੇਡਣ ਚੱਲ ਜਾ ਸੀਰਤ ਨਾਲ।
ਚੱਲ ਜੋ ਪੁੱਤ, ਮੈਂ ਨਾ ਦੁੱਧ ਬਣਾ ਕੇ ਲਿਆਉਣੀ ਆ, ਦੁੱਧ ਪੀ ਕੇ ਜਾਇਓ, ਠੀਕ ਹੈ? ਸੀਰਤ, ਤੂੰ ਵੀ ਬਹਿ ਜਾ, ਮੈਂ ਤੇਰੇ ਵਾਸਤੇ ਵੀ ਦੁੱਧ ਲੈ ਕੇ ਆਉਣੀ ਆ। ਮੈਂ ਦੁੱਧ ਲਿਆਉਣੀ ਸਾਰਿਆਂ ਵਾਸਤੇ।
ਵੇਖਦੀ ਆ ਜਾ ਕੇ, ਹਰਲੀਨ ਨੂੰ ਪੁੱਛਦੀ ਆ, ਤੁਹਾਡੀ ਮੰਮਾ ਤੁਹਾਡੇ ਕੋਲ ਕੰਮ ਕਰਾਉਂਦੇ? ਸੀਰਤ ਤੇ ਆਂਦੀ ਬੜਾ ਪਿਆਰ ਕਰਦੇ ਇਹਨਾਂ ਨੂੰ। ਹਰਲੀਨ, ਸਾਹਿਬ ਇੱਧਰ ਆਓ।
ਹਾਂਜੀ ਆਂਟੀ ਜੀ।
ਹੁਣ ਨੀ ਤੁਹਾਡੀ ਮੰਮਾ ਤੁਹਾਡੇ ਕੋਲ ਕੰਮ ਕਰਾਉਂਦੀ?
ਨਹੀਂ ਆਂਟੀ ਜੀ, ਸਾਡੇ ਮੰਮਾ ਤੇ ਸਾਨੂੰ ਪਿਆਰ ਹੀ ਬੜਾ ਕਰਦੇ ਆ।
ਅੱਗੇ ਦੇ ਸਾਹਿਬ ਤੁਹਾਡੇ ਕੋਲ ਝਾੜੂ ਪੋਚਾ ਲਵਾਉਂਦੀ ਸੀ, ਹੁਣ ਨਹੀਂ ਲਵਾਉਂਦੀ?
ਨਹੀਂ।
ਹੁਣ ਸੱਚੀ ਪਿਆਰ ਕਰਦੀ ਆ?
ਹਾਂਜੀ।
ਪੁੱਤ, ਇਹ ਤੁਹਾਡੀ ਅਸਲੀ ਮੰਮਾ ਥੋੜੀ ਆ, ਤੁਹਾਡੀ ਮੰਮਾ ਤੇ ਮਰ ਗਈ ਆ, ਉੱਤੇ ਚਲ ਗਈ ਆ।
ਨਹੀਂ ਆਂਟੀ ਜੀ, ਮੰਮਾ ਤੇ ਸਾਨੂੰ ਬੜਾ ਪਿਆਰ ਕਰਦੇ ਨੇ।
ਹਰਲੀਨ, ਤੁਹਾਡੇ ਪਾਪਾ ਨੇ ਦੂਜਾ ਵਿਆਹ ਕਰਾਇਆ, ਤੁਹਾਨੂੰ ਸਾਹਿਬ ਪਤਾ ਵਾ?
ਨਹੀਂ ਆਂਟੀ ਜੀ, ਸਾਨੂੰ ਨਹੀਂ ਪਤਾ। ਚੱਲ ਸਾਹਿਬ, ਅਸੀਂ ਖੇਡੀਏ।
ਕਿੱਡੇ ਮਾਂ ਕੱਲ ਦੀ ਆਈ ਤੇ ਕਿੱਡੇ ਨਿਆਣੇ ਪੱਕੇ ਕੀਤੇ ਈ ਕਿਤੇ ਮਾਂ ਨੇ।
ਸਤਿ ਸ਼੍ਰੀ ਅਕਾਲ ਅੰਮੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਹੋਰ ਠੀਕ ਹੈ, ਵਧੀਆ। ਹੋਰ ਕਿੱਥੇ ਗਈ ਰਾਜ?
ਰਾਜ ਗਈ ਬਾਜ਼ਾਰ ਨੂੰ, ਕਹਿਣੇ ਮੈਨੂੰ ਬਾਜ਼ਾਰ ਕੰਮ ਹੈ ਕੋਈ, ਤੇ ਮੈਂ ਕਿਹਾ ਜਾ ਜਾਇਆ।
ਸਾਹਿਬ, ਇੱਧਰ ਆ ਪੁੱਤ,
ਜੀ
ਇੱਥੇ ਆ ਮੇਰਾ ਪੁੱਤ। ਜਿਹੜੀ ਨਵੀਂ ਮੰਮੀ ਆਈ ਆ, ਹੁਣ ਤੇ ਨਹੀਂ ਤੁਹਾਨੂੰ ਤੰਗ ਕਰਦੀ? ਹੁਣ ਤੇ ਨਹੀਂ ਤੁਹਾਡੇ ਕੋਲ ਕੰਮ ਕਰਾਉਂਦੀ?
ਨਹੀਂ ਪਾਪਾ ਜੀ, ਨਹੀਂ।
ਹੁਣ ਨਹੀਂ ਕਰਾਉਂਦੀ? ਅੱਛਾ, ਜਦੋਂ ਕੋਈ ਗੱਲ ਕਰੂਗੀ ਨਾ ਤੁਹਾਨੂੰ ਤੇ ਮੈਨੂੰ ਦੱਸਿਓ, ਠੀਕ ਹੈ?
ਨਹੀਂ, ਹੁਣ ਤਾਂ ਬੜਾ ਪਿਆਰ ਕਰਦੀ।
ਠੀਕ ਹੈ।
ਹੁਣ ਤਾਂ ਬੜਾ ਪਿਆਰ ਕਰਦੀ ਉਹ ਬੱਚਿਆਂ ਨੂੰ।
ਅੱਛਾ,
ਹਾਂ, ਰੋਟੀ ਪਾਣੀ ਵੀ ਟਾਈਮ ਨਾਲ, ਕੱਪੜਾ ਲੀੜਾ ਵੀ ਟਾਈਮ ਨਾਲ। ਮੈਨੂੰ ਪਤਾ ਹੀ ਨਹੀਂ ਹੁੰਦਾ ਕਿੱਥੇ ਸਾਂਭ ਲੈਂਦੀ ਬੱਚਿਆਂ ਨੂੰ।
ਚਲ ਵਧੀਆ ਗੱਲ ਹੈ। ਅੱਛਾ
ਬੜਾ ਪਿਆਰ ਕਰਦੀ ਆ। ਕਈ ਬਾਜ਼ਾਰ ਪਤਾ ਨਹੀਂ ਕੀ ਲੈਣ ਗਈ, ਕਹਿਣ ਡਈ ਮੈਂ ਬਾਜ਼ਾਰ ਚੱਲੀ ਬੱਚਿਆਂ ਦਾ ਸਮਾਨ ਲੈਣ, ਲੈ ਆ ਹੀ
ਅੱਛਾ ਅੱਛਾ,
ਆ ਗਏ ਜੇ ਤੁਸੀਂ?
ਗਈ।
ਆ ਗਿਆ। ਤੂੰ ਕਿੱਧਰ ਗਈ?
ਮੈਂ ਥੋੜਾ ਜਿਹਾ ਬਾਜ਼ਾਰ ਕੰਮ ਸੀ ਤੇ ਮੈਨੂੰ ਆ ਬੱਚਿਆਂ ਵਾਸਤੇ ਖਿਡੌਣੇ ਪਸੰਦ ਆ ਗਏ ਤੇ ਮੈਂ ਉਹ ਲੈ ਕੇ ਆਈ।
ਅੱਛਾ ਅੱਛਾ,
ਹਰਲੀਨਾ, ਵੇਖੋ ਕੀ ਲੈ ਕੇ ਆਈ ਮੈਂ ਤੁਹਾਡੇ ਵਾਸਤੇ।
ਹਾਏ ਕਿੱਡੇ ਸੋਹਣੇ ਗਿਫਟ, ਹਾਏ ਕਿੱਡਾ ਸੋਹਣਾ ਖਿਡੌਣਾ।
ਆ ਸਾਹਿਬ ਵਾਸਤੇ।
ਸਾਹਿਬ ਤੇਰੀ ਵੀ ਗੱਡੀ ਬੜੀ ਸੋਹਣੀ ਆ।
ਤੇ ਵੱਡੇ ਵਾਸਤੇ ਨਹੀਂ ਲਿਆਂਦਾ ਕੁਛ?
ਉਹਦੇ ਵਾਸਤੇ ਕੀ ਲੈਣਾ ਸੀ? ਉਹ ਵੱਡਾ, ਮੈਨੂੰ ਸਮਝ ਹੀ ਨਹੀਂ ਆਈ ਉਹਦੇ ਵਾਸਤੇ ਕੀ ਲਵਾਂ।
ਉਹਦੇ ਵਾਸਤੇ ਵੀ ਲਿਆਉਣਾ ਸੀ ਕੁਛ ਕੇ।
ਅੱਛਾ, ਲੈ ਆਉਣਾ, ਮੁੜ ਕੇ ਕਹੂਗਾ ਉਹਨਾਂ ਨੂੰ ਲਿਆਤਾ ਤੇ।
ਨਹੀਂ ਮੰਮੀ, ਉਹਦੇ ਕੋਲ ਬਥੇਰੇ ਖਿਡੌਣੇ ਆ, ਉਹ ਤੇ ਮੈਨੂੰ ਕੁੜੀ ਕਹਿਣ ਡਈ ਸੀ ਮੰਮਾ ਜੀ ਕੁਛ ਲੈ ਕੇ ਆਇਓ ਸਾਡੇ ਬਾਜ਼ਾਰੋਂ, ਤੇ ਮੈਂ ਕਿਹਾ ਚੱਲ ਆ ਮੈਨੂੰ ਪਸੰਦ ਆ ਗਏ ਤੇ ਮੈਂ ਆ ਲੈਣ ਆਈ।
ਚਲ
ਸੋਹਣੇ ਆ।
ਸੋਹਣੇ ਆ, ਸੋਹਣੇ ਆ ਨਾ।
ਚਲੋ ਖੇਡੋ।
ਬੜੇ ਸੋਹਣੇ ਸੀ।
ਚਲੋ ਠੀਕ ਹੈ ਅੰਮੀ ਜੀ, ਮੈਂ ਜਾਵਾਂ ਮਾੜਾ ਜਿਹਾ। ਹੈਂ।
ਚੰਗਾ।
ਦਾਦੀ ਜੀ, ਜਿਹੜੇ ਆ ਸੀਰਤ ਦੇ ਮੰਮਾ ਵਾ ਨਾ, ਉਹ ਕਹਿੰਦੇ ਵੀ ਇਹ ਨਾ ਜਿਹੜੀ ਤੁਹਾਡੀ ਨਵੀਂ ਮੰਮਾ ਆਏ ਆ ਨਾ, ਉਹ ਮਤਰੇਈ ਮਾਂ ਤੁਹਾਡੇ।
ਹਾਂ, ਇਸ ਤਰ੍ਹਾਂ ਕਹਿੰਦੇ ਇਹ?
ਹਾਂਜੀ ਦਾਦੀ ਜੀ, ਨਾਲੇ ਕਹਿੰਦੇ ਸੀ ਵੀ ਤੁਹਾਡੇ ਪਾਪਾ ਨੇ ਨਾ ਦੂਜਾ ਵਿਆਹ ਕਰਾਇਆ ਵਾ।
ਉਹ ਝੂਠ ਬੋਲਦੀ ਆ।
ਦਾਦੀ ਜੀ, ਦੂਜਾ ਵਿਆਹ ਕੀ ਹੁੰਦਾ ਵਾ?
ਨਹੀਂ ਪੁੱਤ, ਕੋਈ ਨਾ ਦੂਜਾ ਵਿਆਹ ਹੁੰਦਾ, ਉਹ ਐਵੇਂ ਤੁਹਾਨੂੰ ਮਾਰ।
ਕੀ ਹੁੰਦਾ ਵਾ? ਮੈਂ ਵੀ ਵੱਡਾ ਹੋ ਕੇ ਦੂਜਾ ਵਿਆਹ
ਨਾ ਪੁੱਤ, ਇਸ ਤਰ੍ਹਾਂ ਨਹੀਂ ਕਹੀਦਾ, ਉਹ ਝੂਠ ਬੋਲਦੀ ਆ। ਉਹ ਆਂਦੀ ਨਹੀਂ ਸਾਡੇ ਘਰ ਖੇਡਣ ਨਾ ਆਉਣ। ਇਸ ਤਰ੍ਹਾਂ ਦੀਆਂ ਗੱਲਾਂ ਮੈਂ ਇਹਨਾਂ ਨੂੰ ਕਵਾਂ ਤੇ ਸਾਡੇ ਘਰ ਖੇਡਣ ਨਾ ਆਉਣਗੇ, ਠੀਕ ਹੈ? ਉਹਦੀਆਂ ਗੱਲਾਂ ਮਗਰ ਨਹੀਂ ਲੱਗਣਾ। ਉਹ ਤਾਂ ਝੂਠ ਬੋਲਦੀ ਆ, ਉਹਨੂੰ ਪਤਾ ਹੀ ਨਹੀਂ ਗੱਲ ਕਿਹੜੀ ਕਰਨੀ ਤੇ ਕਿਹੜੀ ਨਹੀਂ ਕਰਨੀ, ਉਸ ਤਰ੍ਹਾਂ ਹੀ ਕਰੀ ਜਾਂਦੀ ਆ। ਆ ਮੰਮਾ ਨੇ ਗਿਫਟ ਲਿਆ ਕੇ ਦਿੱਤਾ ਨਾ ਤੁਹਾਨੂੰ, ਵੇਖ ਕਿੱਡੇ ਸੋਹਣੇ। ਤੇ ਜਾਓ ਇਹਨਾਂ ਨਾਲ ਖੇਡੋ, ਨਾਲ ਖੋਲ ਕੇ ਵੇਖੋ ਇਹਨਾਂ ਨੂੰ ਕਿੱਡੇ ਸੋਹਣੇ ਆ। ਹੈ ਕਿੱਡੀ ਚਲਾਕ ਜਨਾਨੀ ਹੈਂ, ਦੱਸ ਬੱਚਿਆਂ ਨੂੰ ਵੀ ਭੜਕਾਉਣ ਡਈ ਆ। ਉਧਰ ਉਹਨੂੰ ਭੜਕਾ ਕੇ ਗਈ ਤੇ ਮੈਂ ਹਾਉ ਪਰੇ ਗੱਲ ਕਰ ਦਿੱਤੀ। ਮੈਂ ਕਿਹਾ ਚੱਲ ਕੀ ਪੁੱਛਣਾ ਇਹਨੂੰ, ਹੁਣ ਤੇ ਮੈਨੂੰ ਪੱਕਾ ਪੁੱਛ ਕੇ ਆਉਂਗੀ ਨਾ, ਇਹਦੀ ਮੈਂ ਮੱਤ ਦੇ ਕੇ ਆਉਣੀ ਚੰਗੀ ਤਰ੍ਹਾਂ ਇਹਨੂੰ ਜਰੇ। ਭੈਣੇ ਮਨਪ੍ਰੀਤ ਘਰੇ ਹੀ ਆ?
ਹਾਂਜੀ ਆਂਟੀ ਜੀ, ਘਰੇ ਹੀ ਆ ਜਾਓ।
ਸਬਜ਼ੀ ਕੱਟਣ ਡਈ ਆ? ਭੈਣੇ ਮਨਪ੍ਰੀਤ।
ਹਾਂਜੀ ਆਂਟੀ ਜੀ।
ਮੈਂ ਤੇਰੇ ਨਾਲ ਇੱਕ ਗੱਲ ਕਰਨ ਆਈ ਆ।
ਹਾਂਜੀ, ਬੋਲੋ।
ਗੱਲ ਮੈਂ ਇਹ ਕਰਨ ਆਈ ਵੀ ਉਦੋਂ ਤੋਂ ਗਈ ਸੀ ਨਾ ਸਾਡੇ ਘਰ ਭੋਗ ਤੇ ਸੁਨਾਹ ਦੇਣ।
ਹਾਂਜੀ।
ਤੇ ਤੂੰ ਉਦੋਂ ਸਾਡੀ ਨੂੰਹ ਨੂੰ ਬੜੀਆਂ ਗੱਲਾਂ ਕਰਕੇ ਤੇ ਬੜਾ ਭੜਕਾ ਕੇ ਆਈ ਆ।
ਮੈਂ ਤੁਹਾਡੀ ਨੂੰਹ ਨੂੰ ਭੜਕਾਇਆ?
ਆਹੋ। ਆਹੋ, ਤੂੰ ਭੜਕਾਇਆ।
ਮੈਨੂੰ ਕੀ ਲੋੜ ਤੁਹਾਡੀ ਨੂੰਹ ਨੂੰ ਭੜਕਾਉਣ ਦੀ?
ਉਹਨੂੰ ਤੂੰ ਕਹਿ ਕੇ ਨਹੀਂ ਵੀ ਬੱਚਿਆਂ ਕੋਲ ਕੰਮ ਕੁਮ ਕਰਾਇਆ ਕਰੋ।
ਮੈਂ ਸਗੋਂ ਥੋੜੀ ਕਿਹਾ, ਉਲਟੀ ਉਹਨੇ ਸਗੋਂ ਮੈਨੂੰ ਕਿਹਾ ਵਾ, ਉਹ ਮੇਰੇ ਨਾਲ ਗੱਲਾਂ ਕਰਨ ਡਈ ਦੋਵਾਂ ਬੱਚਿਆਂ ਦੀਆਂ।
ਉਹ ਨਹੀਂ ਇਹੋ ਜਿਹੀ ਗੱਲ ਕਰਦੀ ਹੁਣ।
ਲੈ ਪਹਿਲੇ ਵਰਗੀ ਆ, ਪਹਿਲੋਂ ਮਾਰਦੀ ਕੁੱਟਦੀ ਸੀ ਤੇ ਤੁਹਾਡੇ ਗਾੜੀ ਉਂਝ ਹੀ ਬੋਲੀ ਨਹੀਂ ਆ, ਤੇ ਉਹਨੇ ਸਾਰੀਆਂ ਗੱਲਾਂ ਮੇਰੇ ਨਾਲ ਕੀਤੀਆਂ, ਉਹ ਸਗੋਂ ਆਪ ਹੀ ਉਲਟ ਮੇਰੇ ਨਾਲ ਕਰਨ ਡਈ ਸੀ ਗੱਲਾਂ।
ਮੈਂ ਸਭ ਕੁਝ ਵੇਖਦੀ ਆ, ਮੈਂ ਓਹਲੇ ਹੋ ਕੇ ਵੀ ਵੇਖ ਲਿਆ ਵਾ, ਮੈਂ ਸਾਰਾ ਕੁਝ ਵੇਖ ਲਿਆ। ਉਹ ਹੁਣ ਇਹੋ ਜਿਹੀ ਨਹੀਂ ਰਹੀ ਪਹਿਲੀ ਵਰਗੀ।
ਮੈਂ ਤੇ ਕੋਈ ਫਿਰ ਗੱਲ ਨਹੀਂ ਕੀਤੀ।
ਚੱਲ ਤੂੰ ਉਹਨੂੰ ਨਹੀਂ ਕੀਤੀ ਤੇ ਤੂੰ ਕੱਲ ਬੱਚੇ ਤੁਹਾਡੇ ਘਰ ਆਏ ਤੇ ਉਹਨਾਂ ਨੂੰ ਕਹਿੰਦੀ ਤੁਹਾਡੇ ਦੇ ਪਾਪਾ ਨੇ ਨਵਾਂ ਵਿਆਹ ਕਰਾਇਆ ਵਾ, ਦੂਜਾ ਵਿਆਹ ਕਰਾਇਆ ਵਾ, ਇਹ ਤੁਹਾਡੀ ਮਤਰੇਈ ਮਾਂ ਵਾ। ਬੱਚੇ ਤਾਂ ਨਹੀਂ ਨਾ ਝੂਠ ਮਾਰਦੇ। ਤੇ ਤੂੰ ਮੇਰੀ ਭੈਣ ਨਾ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ ਵੀ ਕਿ ਵਿਆਹ ਕਰ, ਮੈਂ ਨਹੀਂ ਕਹਿੰਦੀ ਵੀ ਨਾ ਆਇਆ ਤੂੰ ਸਾਡੇ ਘਰ, ਆਇਆ ਕਰ, ਵਿਆਹ ਕਰੋ, ਗੱਲਾਂ ਕਰਿਆ ਕਰੋ, ਆਪਣਾ ਦੁੱਖ ਸੁੱਖ ਫੋਲਿਆ ਕਰੋ, ਪਰ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ, ਠੀਕ ਹੈ? ਜਿਹੜਾ ਕਿਸੇ ਦਾ ਮਨ ਦੁਖੇ। ਤੇ ਤੁਸੀਂ ਹੱਸਿਆ ਖੇਡਿਆ ਕਰੋ, ਮੈਂ ਨਹੀਂ ਆਂਦੀ ਵੀ ਤੁਸੀਂ ਨਾ ਆਓ, ਹੱਸੋ ਖੇਡੋ ਆਣ ਕੇ।
ਠੀਕ ਆ।
ਤੇ ਉਹਨੂੰ ਸਗੋਂ ਸਮਝਾਇਆ ਕਰ ਵੀ ਉਹ ਤੂੰ ਚੱਲ ਤੈਨੂੰ ਨਹੀਂ ਗਲੀ ਮਹੱਲੇ ਦਾ ਤੈਨੂੰ ਸਾਰਾ ਪਤਾ, ਉਹਨੂੰ ਨਹੀਂ ਪਤਾ। ਜਿਹੜੀ ਕੋਈ ਇਸ ਤਰ੍ਹਾਂ ਦੀ ਜਨਾਨੀ ਉਹ ਤੋਂ ਉਹਨੂੰ ਪਿੱਛੇ ਕਰਿਆ ਕਰ ਵੀ ਇਹਦੇ ਨਾਲ ਇਸ ਤਰ੍ਹਾਂ ਨਹੀਂ ਬੋਲਣਾ, ਇਸ ਤਰ੍ਹਾਂ ਨਹੀਂ ਬੋਲਣਾ।
ਠੀਕ ਆ।
ਹਾਂ ਚੱਲ ਠੀਕ ਹੈ, ਹੁਣ ਮੈਂ ਜਾਨੀ ਹਾਂ, ਚੰਗਾ।
ਬਹਿ ਜਾਓ ਆਂਟੀ ਜੀ, ਚਾਹ ਪੀ ਕੇ ਜਾਇਓ।
ਨਹੀਂ, ਗੁੱਸਾ ਨਾ ਕਰੀ ਮੇਰੀਆਂ ਗੱਲਾਂ ਦਾ, ਮੈਂ ਤੈਨੂੰ ਆਪਣੀ ਸਮਝ ਕੇ ਕਿਹਾ ਵਾ।
ਨਹੀਂ ਨਹੀਂ, ਗੁੱਸਾ ਕਾਹਤੋਂ ਕਰਨਾ? ਬਹਿ ਜਾਓ, ਚਾਹ ਪੀ ਕੇ ਜਾਇਓ, ਚਾਹ ਬਣਾਉਣੀ ਆ।
ਨਹੀਂ ਨਹੀਂ, ਚਾਹ ਨਹੀਂ ਪੀਣੀ, ਚਾਹ ਮੈਂ ਪੀ ਕੇ ਆਈ ਹਾਂ।
ਮੈਂ ਤੇ ਗੱਲਾਂ ਕੀਤੀਆਂ ਸੀ ਉਹਦੇ ਨਾਲ, ਮੈਨੂੰ ਥੋੜੀ ਪਤਾ ਸੀ ਉਹਨੇ ਆਪਣੀ ਸੱਸ ਨੂੰ ਦੱਸ ਦੇਣਾ ਸਾਰਾ ਕੁਝ। ਅੱਗੇ ਤੋਂ ਨਹੀਂ ਮੈਂ ਉਹਨਾਂ ਦੇ ਘਰ ਕੋਈ ਵੀ ਗੱਲ ਕਰਦੀ। ਉਹ ਤੇ ਬੱਚੇ ਵੀ ਇੰਨੇ ਪੱਕੇ ਆ, ਉਸੇ ਵੇਲੇ ਆਪਣੀ ਦਾਦੀ ਨੂੰ ਦੱਸਿਆ ਵਾ ਤੇ ਉਹ ਵਹੁਟੀ ਨੇ ਵੀ ਉਸੇ ਵੇਲੇ ਆਪਣੀ ਸੱਸ ਨੂੰ ਦੱਸਿਆ ਵਾ। ਹੁਣ ਇਹ ਘਰ ਲੜਾਈ ਪੈ ਚੱਲੀ ਸੀ। ਅੱਗੇ ਤੋਂ ਨਹੀਂ ਮੈਂ ਉਹਨਾਂ ਦੇ ਘਰ ਜਾਂਦੀ, ਉਹਨਾਂ ਦੇ ਘਰ ਜਾ ਕੇ ਗੱਲਾਂ ਉਹਦੀ ਵਹੁਟੀ ਨਾਲ ਕਰਦੀ, ਨਾ ਉਹਨਾਂ ਦੇ ਬੱਚਿਆਂ ਨਾਲ ਕਰਦੀ। ਮੈਂ ਤੇ ਬਾਬਾ ਹੱਥ ਜੋੜੇ ਮਸਾਂ ਹੀ ਉਹਨਾਂ ਦੇ ਗਾੜੀ।
ਉਮੀਦ ਹੈ ਕਿ ਤੁਹਾਨੂੰ ਸਾਡੀ ਇਹ ਵੀਡੀਓ ਬਹੁਤ ਪਸੰਦ ਆਵੇਗੀ। ਜਿਵੇਂ ਕਿ ਤੁਸੀਂ ਸਾਡੀ ਪਹਿਲੀ ਵੀਡੀਓ ਨੂੰ ਬਹੁਤ ਪਸੰਦ ਕੀਤਾ, ਉਮੀਦ ਹੈ ਤੁਸੀਂ ਇਸ ਵੀਡੀਓ ਨੂੰ ਬਹੁਤ ਪਸੰਦ ਕਰੋਗੇ। ਸਾਰੀਆਂ ਮਤਰੇਈਆਂ ਮਾਵਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਜਿਵੇਂ ਪੰਜ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਜੇ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਵੇਗੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਵਿੱਚ ਆਪਣੇ ਸੁਝਾਅ ਜ਼ਰੂਰ ਲਿਖ ਕੇ ਦੱਸਿਓ। ਆਪਾਂ ਇਸੇ ਤਰ੍ਹਾਂ ਹੀ ਤੁਹਾਡੇ ਵਾਸਤੇ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ ਤੇ ਸਾਡੀ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਓ। ਸਾਡੇ ਵੱਲੋਂ ਸਤਿ ਸ੍ਰੀ ਅਕਾਲ।